ਬਹੁਤ ਜ਼ਿਆਦਾ ਖਰਾਬ ਹੈ।
ਜਵਾਕਾਂ ਨੂੰ ਨੌਕਰੀਆਂ ਵੀ ਮਿਲਣਗੀਆਂ, ਸੜਕਾਂ ਵੀ ਬਣਨਗੀਆਂ, ਤਰੱਕੀਆਂ ਹੋਣਗੀਆਂ। ਪ੍ਰਮਾਤਮਾ ਕਰੇ ਆਹ ਨਵਾਂ ਸਾਲ ਕੋਈ ਵਿੱਦਿਆ ਦਾ ਚਾਨਣ ਲੈ ਕੇ ਆਵੇ।
ਇਹ ਦੋ ਪਏ ਨੇ ਸਰ ਜੀ।
ਭਾਈ ਨੂੰ ਭਾਈ ਮਾਰ ਦਿੰਦਾ। ਜਦੋਂ ਆਪਾਂ ਰੋਜ਼ ਪੜ੍ਹਦੇ ਹਾਂ ਖਬਰਾਂ, ਜ਼ਮੀਨ ਦੇ ਝਗੜੇ, ਫਲਾਨਾ ਢਿਮਕਾ, ਪੈਸਾ ਪੈਸਾ ਪੈਸਾ। ਮੈਂ ਤਾਂ ਇੰਨੇ ਕਹਿਣਾ ਕਿ ਪ੍ਰਮਾਤਮਾ ਜੇ ਮੈਨੂੰ ਪੰਜਾਬ ਦੀ ਸੇਵਾ ਦਾ ਮੌਕਾ ਦਿੱਤਾ ਤਾਂ ਮੈਂ ਅਗਲੀ ਇਲੈਕਸ਼ਨ ਨਹੀਂ, ਮੈਂ ਅਗਲੀ ਜਨਰੇਸ਼ਨ ਸੋਚਦਾ ਤੇ ਅਗਲੀ ਪੀੜ੍ਹੀ ਬਣਾ ਦਈਏ।
ਉਹ ਤਾਂ ਇੱਧਰ ਰਹਿ, ਤੇਰਾ ਪੈਰ ਨਾ ਚੜ੍ਹ ਗੱਡੀ ਤੇ, ਗੱਡੀ ਪਿੱਛੇ ਰਹਿ।
ਜੇ ਆਪਾਂ ਅਗਲੀ ਪੀੜ੍ਹੀ ਬਣਾਤੀ, ਕੌਮ ਬਣਾਤੀ ਨਾ, ਇਹ ਗਲੀਆਂ ਨਾਲੀਆਂ ਸੜਕਾਂ ਆਪੇ ਬਣਾ ਲੈਣਗੇ। ਜਵਾਕਾਂ ਨੂੰ ਪੜ੍ਹਾ ਲਈਏ, ਅਫਸਰ ਲਾ ਲਈਏ, ਘਰਾਂ ਦੀਆਂ ਗਰੀਬੀਆਂ ਚੱਕ ਲੈਣਗੇ। ਇੱਕ ਜਵਾਨ ਛੱਤੀਸਗੜ੍ਹ ਦੇ ਵਿੱਚ ਸ਼ਹੀਦ ਹੋ ਗਿਆ। ਉਹਨਾਂ ਦੇ ਘਰ ਮੈਂ ਸ਼ਹੀਦ ਨੂੰ ਸਲੂਟ ਕਰਨ ਵਾਸਤੇ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਵਾਸਤੇ ਅਰਦਾਸ ਕਰਨ ਆਇਆ। 1 ਕਰੋੜ ਰੁਪਈਆ ਤੇ ਉਹ ਸ਼ਹੀਦ ਦਾ ਕੋਈ ਜੀਵਨ ਦਾ ਜਾਂ ਜਾਨ ਦਾ ਮੁੱਲ ਨਹੀਂ ਹੁੰਦਾ, ਕੋਈ ਮੁੱਲ ਪਾ ਨਹੀਂ ਸਕਦਾ ਸ਼ਹੀਦਾਂ ਦਾ। ਪਰ ਚਲੋ ਕਰੋੜ ਕੁ ਰੁਪਈਏ ਨਾਲ ਕਬੀਲਦਾਰੀ ਚੱਲਦੀ ਰਹੂ, ਬੱਚੇ ਪੜ੍ਹ ਜਾਣਗੇ, ਆਲੇ ਰੌਸ਼ਨਦਾਨ ਠੀਕ ਹੋ ਜਾਣਗੇ ਥੋੜ੍ਹੇ ਜਿਹੇ, ਕਿਉਂਕਿ ਆਮ ਘਰਾਂ 'ਚ ਹੀ ਹੁੰਦੇ ਆ ਫੌਜੀ ਜਵਾਨ ਸਾਰੇ, ਆਪਾਂ ਆਮ ਘਰਾਂ ਵਾਲੇ ਹਾਂ। ਸੋ ਮੈਂ ਅੱਜ ਨਤਮਸਤਕ ਹੋਣ ਆਇਆ ਤੇ ਖੁਸ਼ੀ ਮੈਨੂੰ ਹੁੰਦੀ ਜੇ ਮੈਂ ਕਿਸੇ ਖੁਸ਼ੀ ਵਾਲੇ ਫੰਕਸ਼ਨ 'ਚ ਬਘਰੌਲ ਆਉਂਦਾ, ਪਰ ਪਰਮਾਤਮਾ ਦਾ ਭਾਣਾ, ਕੀ ਕਰ ਸਕਦੇ ਹਾਂ। ਤੇ ਮੇਰੇ ਵੱਲੋਂ ਇੰਨਾ ਕੀ ਸਮਝੋ ਕਿ ਬਘਰੌਲ ਤੋਂ ਲੈ ਕੇ ਸਤੌਜ, ਬਘਰੌਲ ਇੱਧਰਲੇ ਪਾਸਿਓਂ ਪਹਿਲਾ ਪਿੰਡ ਹੈ ਦਿੜਬੇ ਦਾ, ਸਤੌਜ ਆਖਰੀ ਪਿੰਡ ਹੈ ਦਿੜਬਾ ਹਲਕੇ ਦਾ, ਮੇਰਾ ਪਿੰਡ। ਸੋ ਸਤੌਜ ਤੇ ਬਘਰੌਲ ਨੂੰ ਮੈਂ ਇੱਕੋ ਜਿਹਾ ਸਮਝਦਾ। ਜੇ ਇੱਧਰਲੇ ਨੂੰ ਮੰਨੋਗੇ ਤਾਂ ਉਹ ਪਹਿਲਾ ਹੈ, ਜੇ ਇੱਧਰਲੇ ਨੂੰ ਮੰਨੋਗੇ ਤਾਂ ਉਹ ਪਹਿਲਾ ਹੈ। ਤੇ ਮੈਂ ਪਿਛਲਾ ਨਹੀਂ ਕਹਿੰਦਾ, ਮੈਂ ਦੋਨਾਂ ਨੂੰ ਪਹਿਲੇ ਕਹੂੰਗਾ। ਸੋ ਕਦੇ ਹਾਂ ਉਹਨਾਂ ਨੇ ਪਿੰਡ ਵੱਲੋਂ, ਪੰਚਾਇਤ ਵੱਲੋਂ ਜੋ ਵੀ ਸ਼ਹੀਦ ਦੇ ਨਾਂ ਤੇ ਕੋਈ ਯਾਦਗਾਰ ਬਣਾਉਣੀ ਹੈ, ਇੱਕ ਕੋਈ ਸੜਕ ਮੈਨੂੰ ਕਿਹਾ ਕਿ ਪਹਾੜ ਬੱਲਮ ਕਰਾਂ, ਉਹ ਸੜਕ ਬਣ ਜੂਗੀ।
ਪੈਰ ਟਾਇਰ ਤੋਂ ਪਿੱਛੇ ਸੀ ਟਾਇਰ ਕਈ ਵਾਰੀ ਗੇਅਰ ਪੈ ਜਾਂਦਾ ਹੁੰਦਾ। ਮੈਂ ਪੈਰ ਤੇ ਨਾ ਚੜ੍ਹ। ਨਹੀਂ, ਟਾਇਰ ਤੇ ਨਹੀਂ, ਘੁੰਮੂਗਾ ਪੈਰ ਤੇ।
ਇੱਕ ਸਰ ਜੀ, ਇੱਥੋਂ ਲੈ ਕੇ ਘੰਗਰੋਲੀ ਤੱਕ ਬਹੁਤ ਸੜਕ ਟੁੱਟੀ ਵੀ ਹੈ ਸਰ ਜੀ, ਜਮੀ ਨਹੀਂ।
ਹਾਂ, ਜਿਹੜੀ ਤੇ ਮੈਂ ਆਇਆ, ਜਿਹੜੀ ਤੇ ਮੈਂ ਆਇਆ ਸਮੂਰਾ, ਮੈਂ ਸਮੂਰਾ ਵਿੱਚ ਵੀ ਆਇਆ, ਸਫੀਪੁਰ ਵਿੱਚ ਵੀ ਆਇਆ।
ਹਾਂਜੀ ਸਰ। ਹਾਂਜੀ। ਹਾਂਜੀ ਹਾਂਜੀ।
ਹਾਂ, ਤੇ ਸਾਰਾ ਕੁਝ ਹੋਊਗਾ, ਜਵਾਕਾਂ ਨੂੰ ਨੌਕਰੀਆਂ ਵੀ ਮਿਲਣਗੀਆਂ, ਸੜਕਾਂ ਵੀ ਬਣਨਗੀਆਂ, ਤਰੱਕੀਆਂ ਹੋਣਗੀਆਂ।
ਉਹ ਵੀ ਬਹੁਤ ਜ਼ਿਆਦਾ ਖਰਾਬ ਹੈ।
ਪ੍ਰਮਾਤਮਾ ਕਰੇ ਆ ਨਵਾਂ ਸਾਲ ਕੋਈ ਵਿੱਦਿਆ ਦਾ ਚਾਨਣ ਲੈ ਕੇ ਆਵੇ, ਕੋਈ ਤਰੱਕੀਆਂ ਦਾ ਚਾਨਣ ਲੈ ਕੇ।
ਇਹ ਦੋ ਪਏ ਨੇ ਸਰ ਜੀ। ਦੋ ਸਰ ਜੀ, ਕਸਿਆੜ ਤੋਂ ਲੈ ਕੇ ਸਫੀਰ ਤੱਕ ਬਹੁਤ ਸਮੱਸਿਆ ਜੀ।
ਹਾਂਜੀ, ਇੰਨਾ ਪਿਆਰ ਕਰ।
ਹਾਂਜੀ ਹਾਂ ਸਰ, ਇੱਕ ਦੋ ਕਹੇ ਨਹੀਂ ਜੀ ਇੱਕ।
ਦੇਖੋ ਇਦੂ ਵੱਡੀ ਹੋਰ ਕਿਹਦੀ ਕਿਸਮਤ ਹੋਊਗੀ ਇੰਨੇ ਵਜੇ?
ਸਰ ਜੀ,
ਮਤਲਬ ਮੈਂ ਕਿਹੜਾ ਕੋਈ ਰੈਲੀ ਕਰਨ ਆਇਆ ਨਾ, ਤੁਸੀਂ ਆ ਕੇ ਖੜ ਗਏ ਮੇਰੇ ਵਾਸਤੇ, ਸਹੁੰ ਲੱਗੇ। ਮੇਰੀ ਤਾਂ ਆਹੀ ਅਰਦਾਸ ਰਹਿੰਦੀ ਹੈ ਵੀ ਰੱਬਾ ਬਸ ਜੇ ਇੱਜ਼ਤ ਵਧਾਉਣੀ ਨਹੀਂ ਨਾ ਤਾਂ ਇਦੂੰ ਘਟਣ ਨਾ ਦੇਈਂ, ਜਿੰਨੀ ਕਹਿ ਗਈ ਉਹੀ ਕਾਇਮ ਰਹਿੰਦੇ।
ਬਸ ਕੰਮ ਕਰ ਦੋ ਜੀ, ਪੱਧਰੇ ਦੇਵਾਂਗੇ ਜੀ।
ਤੁਹਾਡੇ ਨਾਲ ਕਰਾਂਗੇ ਜਮਾ, ਕੋਈ ਰੁਪਈਏ ਦੀ ਬੇਈਮਾਨੀ ਨਹੀਂ ਕਰੂੰਗਾ। ਜਿੱਦੇ ਮੇਰੇ ਨਾਂ ਤੇ ਤੁਹਾਨੂੰ, ਮੈਨੂੰ ਪਤਾ ਕਿ ਪਿੰਡਾਂ ਦੇ ਲੋਕ ਮੇਰੇ ਨਾਂ ਤੇ ਸਹੁੰ ਨਹੀਂ ਖਾਂਦੇ ਕਿ ਨਹੀਂ ਵੀ ਉਹ ਬੰਦੇ ਦੀ ਸਹੁੰ ਨਹੀਂ ਖਾਂਦੇ। ਇਹ ਚੀਜ਼ ਕਾਇਮ ਰੱਖਣੀ ਬਹੁਤ ਔਖੀ ਹੈ ਅੱਜ ਦੇ ਜ਼ਮਾਨੇ 'ਚ, ਜਦੋਂ ਭਾਈ ਨੂੰ ਭਾਈ ਮਾਰ ਦਿੰਦਾ, ਜਦੋਂ ਆਪਾਂ ਰੋਜ਼ ਪੜ੍ਹਦੇ ਹਾਂ ਖਬਰਾਂ, ਜ਼ਮੀਨ ਦੇ ਝਗੜੇ, ਫਲਾਨਾ ਢਿਮਕਾ, ਪੈਸਾ ਪੈਸਾ ਪੈਸਾ। ਮੈਂ ਤਾਂ ਇੰਨਾ ਕਹਿਣਾ ਕਿ ਪ੍ਰਮਾਤਮਾ ਜੀ ਮੈਨੂੰ ਪੰਜਾਬ ਦੀ ਸੇਵਾ ਦਾ ਮੌਕਾ ਦਿੱਤਾ ਤਾਂ ਮੈਂ ਅਗਲੀ ਇਲੈਕਸ਼ਨ ਨਹੀਂ, ਮੈਂ ਅਗਲੀ ਜਨਰੇਸ਼ਨ ਸੋਚਦਾ ਕਿ ਅਗਲੀ ਪੀੜ੍ਹੀ ਬਣਾ ਦਈਏ।
ਉਹ ਤਾਂ ਇੱਧਰ ਆ ਜਾ, ਤੇਰਾ ਪੈਰ ਨਾ ਚੜ੍ਹ ਗੱਡੀ ਤੇ, ਗੱਡੀ ਪਿੱਛੇ ਰਹਿ।
ਜੇ ਆਪਾਂ ਅਗਲੀ ਪੀੜ੍ਹੀ ਬਣਾਤੀ, ਕੌਮ ਬਣਾਤੀ ਨਾ, ਇਹ ਗਲੀਆਂ ਨਾਲੀਆਂ ਸੜਕਾਂ ਆਪੇ ਬਣਾ ਲੈਣਗੇ, ਜਵਾਕਾਂ ਨੂੰ ਪੜ੍ਹਾ ਲਈਏ, ਅਫਸਰ ਲਾ ਲਈਏ, ਘਰਾਂ ਦੀਆਂ ਗਰੀਬੀਆਂ ਚੱਕ ਲੈਣਗੇ। ਬੋਲੇ ਸੋ ਨਿਹਾਲ।